ਬਹੁਤ ਬਹੁਤ ਧੰਨਵਾਦ ਤੁਹਾਡਾ। ਕੋਈ ਦਿਲ 'ਚ ਦਰਦ ਹੈਗਾ ਤਾਂ ਹੀ ਇੰਨੀ ਦੂਰ ਚੱਲ ਕੇ ਆਏ ਹੋ ਤੇ ਆਪਣੇ ਵਿਚਾਰ ਵੀ ਸਾਂਝੇ ਹੋਏ ਨੇ। ਤੇ ਆਪਾਂ ਅੱਜ ਇੱਥੇ ਇਕੱਠੇ ਇਸ ਲਈ ਹੋਏ ਹਾਂ ਕਿ ਆਪਾਂ ਵਿਚਾਰ ਕਰ ਲਈਏ, ਕਿਉਂਕਿ ਇਹ ਦੋ ਹਜ਼ਾਰ ਸਤਾਈ ਇਲੈਕਸ਼ਨ ਜਿਹੜੀ ਆ ਗਈ ਹੈ, ਇਹ 'ਚ ਆਪਾਂ ਪਿੱਛੇ ਵੀ ਅ, ਪਿਛਲੀ ਜਿਹੜੀ ਮੀਟਿੰਗ ਹੋਈ ਸੀ, ਆਪਾਂ ਇੱਕ ਅ, ਕਹਿ ਲਓ ਤੇ ਪੂਰੀ ਡਿਸਕਸ਼ਨ ਹੋ ਨਹੀਂ ਪਾਈ। ਅੱਜ ਬੜੇ ਚੰਗੇ ਤਰੀਕੇ ਨਾਲ ਸਾਰਿਆਂ ਨੇ ਵਿਚਾਰ ਸਾਂਝੇ ਕੀਤੇ ਨੇ ਤੇ ਆਪਣਾ ਇਹੀ ਹੈਗਾ ਕਿ ਹੁਣ ਆਪਾਂ ਤੁਰੀਏ, ਕਿਉਂਕਿ ਆਪਾਂ ਜੇ ਤਾਂ ਹਰ ਵਾਰੀ ਆਪਾਂ ਇੱਕ ਅ, ਇਕੱਠੇ ਹੋ ਗਏ, ਵਿਚਾਰ ਸਾਂਝੇ ਹੋ ਗਏ, ਚਾਹ ਪੀ ਲਈ ਤੇ ਵਾਪਸ ਘਰੇ ਚਲੇ ਗਏ, ਗੱਲ ਉੱਥੇ ਹੀ ਰਹਿ ਜੂਗੀ। ਹੁਣ ਆਪਣਾ ਇਹ ਹੈਗਾ ਕਿ ਇਹਨੂੰ ਆਪਾਂ ਕਿਵੇਂ ਅੱਗੇ ਤੋਰੀਏ। ਸਾਰਿਆਂ ਨੇ ਸੁਝਾਅ ਸੁਝਾਅ ਰੱਖੇ ਬੜੇ ਵਧੀਆ, ਤੇ ਜਿਹੜੇ ਦੋ ਤਿੰਨ ਮੇਨ ਹੈਗੇ ਕਿ ਫੋਕਸ ਹੋਣਾ ਚਾਹੀਦਾ ਹੈ, ਤੇ ਮੇਰੇ ਖਿਆਲ ਅ, ਸ਼ਾਇਦ ਕਿਸੇ ਨੇ ਕਿਹਾ ਸੀ ਗਰਾਊਂਡ ਲੈਵਲ ਤੇ ਤੇ ਲੋਕਲ ਆਪਣੇ ਏਰੀਆ 'ਚ ਕੰਮ ਕਰੀਏ, ਜਿਹੜੇ ਜਿਹੜੇ ਆਪਾਂ ਅ, ਇਹ ਹਾਂ ਬਿਲਕੁਲ, ਤੇ ਉਸ ਵਾਸਤੇ ਆਪਾਂ ਤੁਰੀਏ।
ਲੋਕਲ ਪਹਿਚਾਨ ਬਣਾਈ ਆਪਣੇ ਏਰੀਆ ਦੀ।
ਤੇ ਮੇਰਾ ਖਿਆਲ ਸਭ ਤੋਂ ਇੱਕ ਤਾਂ ਆਪਾਂ ਨੂੰ ਇੱਕ ਆਪਣਾ ਸਟਰਕਚਰ ਤਿਆਰ ਕਰਨਾ ਚਾਹੀਦਾ ਹੈ, ਜਿਹੜੇ ਜਿਹੜੇ ਆਪਣੇ ਹਲਕੇ ਹੈ ਆਪਣੇ। ਤੁਸੀਂ ਹੁਣ ਆਪਾਂ ਕਿਉਂਕਿ ਬਹੁਤ ਵੱਡੀ ਮੀਟਿੰਗ ਇਸ ਲਈ ਨਹੀਂ ਰੱਖੀ ਕਿ ਮੇਨ ਮੇਨ ਆਪਾਂ ਜਿਹੜੇ ਲੀਡਰ ਹੈ ਉਹ ਬੁਲਾਏ ਨੇ, ਤਾਂ ਕਿ ਤੁਸੀਂ ਅੱਗੇ ਆਪਦੇ ਆਪਦੇ ਤੁਸੀਂ ਆਪਦੇ ਹਲਕੇ ਦੇ ਪ੍ਰਧਾਨ ਹੋ, ਮੁਖੀ ਹੋ ਸਮਝੋ, ਤੇ ਆਪਣੇ ਤੁਸੀਂ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਜਾਂ ਜੋ ਵੀ ਹੈ ਆਪਣੇ ਬਣਾ ਕੇ ਤੇ ਗਾਂਹ ਬਲਾਕ ਤੇ ਬੂਥ ਲੈਵਲ ਥਾਈਂ ਆਪਣਾ ਸਟਰਕਚਰ ਇੱਕ ਵਾਰੀ ਜੇ ਖੜਾ ਕਰ ਲਓਗੇ, ਫਿਰ ਤੁਹਾਡਾ ਤਾਲਮੇਲ ਬਹੁਤ ਸੌਖਾ ਹੋ ਜਾਊਗਾ, ਕਿਉਂਕਿ ਜੇ ਤੁਹਾਡੇ ਕੋਲ ਇੱਕ ਗਰਾਊਂਡ ਥਾਈਂ ਜੇ ਹੈਗਾ, ਤੁਹਾਨੂੰ ਕਮਿਊਨੀਕੇਟ ਕਰਨਾ ਬੜਾ ਸੌਖਾ ਹੈਗਾ। ਤੁਹਾਡੀ ਜੋ ਵੀ ਇਸ਼ੂ ਹੈ, ਜੇ ਗਰਾਊਂਡ ਵਾਲੇ ਵੀ ਨਹੀਂ ਦੇਣੀ ਹੈ, ਉਹਨੂੰ ਵੀ ਪਤਾ ਇੱਕ ਚੈਨਲ ਹੈ, ਫਟ ਦੇਣੇ ਤੁਹਾਡੇ ਕੋਲ ਇਨਫੋਰਮੇਸ਼ਨ ਆ ਜਾਊਗੀ। ਤੇ ਜੇ ਮੈਂ ਇੱਕ ਉਹ ਸਟ੍ਰੈਟਜੀ ਤੇ ਗੱਲ ਕਰਦਾ, ਜੇ ਆਪਾਂ ਇਲੈਕਸ਼ਨ ਲੜਦੇ ਹਾਂ, ਜੇ ਇੱਕ ਇਨ- ਇੱਕ ਬੰਦਾ ਫਰਜ਼ ਕਰੋ ਕੋਈ ਚੰਗਾ ਕੈਂਡੀਡੇਟ ਹੈਗਾ, ਜਿਵੇਂ ਤੁਸੀਂ ਵੀ ਦੇਖਿਆ ਹੋਊ, ਉਹਦੇ ਨਾਲ ਹਲਕੇ 'ਚ ਸਮਝੋ ਉਹਦੀ ਪੰਜ ਜਾਂ ਦਸ ਹਜ਼ਾਰ ਵੋਟ ਆਪਦੀ ਹੈਗੀ ਹੈ।
ਇੱਕ ਨੈਟਵਰਕ ਬਣਾਇਆ।
ਜੇ ਉਹ ਕੱਲ ਜੇ ਪਾਰਟੀ ਨਾਲ ਕਿਸੇ ਨਾਲ ਜੁੜਦਾ, ਪਾਰਟੀ ਦਾ ਇਹੀ ਫਾਇਦਾ ਹੈ ਕਿ ਪਾਰਟੀ ਦੀ ਵੀ ਨਾਲ ਵੀਹ ਹਜ਼ਾਰ ਤੀਹ ਹਜ਼ਾਰ ਵੋਟ ਜੁੜਦੀ ਹੈ, ਤਾਂ ਉਹਦੀ ਦਸ ਦੀ ਪੰਦਰਾਂ ਹੋ ਜਾਊਗੀ ਤੇ ਤੀਹ ਹਜ਼ਾਰ ਜੁੜ ਕੇ ਪੰਤਾਲੀ ਹਜ਼ਾਰ ਪੰਜਾਹ ਹਜ਼ਾਰ ਵੋਟ ਲੈ ਕੇ ਉਹ ਜੇਤੂ ਹੋ ਜਾਂਦਾ। ਜੇ ਪਾਰਟੀ ਦਾ ਸਟਰਕਚਰ ਨਹੀਂ ਹੋਊਗਾ ਤੇ ਆਪਾਂ ਲੜ ਤਾਂ ਲਵਾਂਗੇ, ਪਰ ਆਪਾਂ ਉਸ ਪੋਜੀਸ਼ਨ 'ਚ ਨਹੀਂ ਆਵਾਂਗੇ ਜਿੱਤਣ ਵਾਲੀ 'ਚ।
ਪਾਰਟੀ ਨੂੰ ਇੱਕ ਪਾਲਿਸੀ ਤੇ ਕੰਮ।
ਸੋ ਇੱਕ ਸਟਰਕਚਰ ਸਟਰਕਚਰ ਖੜਾ ਕਰਨਾ ਬਹੁਤ ਜ਼ਰੂਰੀ ਹੈ ਜੇ ਆਪਾਂ ਚਾਹੁੰਦੇ ਹਾਂ ਕਿ ਆਪਾਂ ਕੁਛ ਸਤਾਈ 'ਚ ਹਾਸਲ ਕਰੀਏ। ਸੋ ਉਸ ਲਈ ਆਪਾਂ ਜ਼ਰੂਰ ਕੰਮ ਕਰੀਏ, ਇੱਕ ਆਪਣਾ ਸਟਰਕਚਰ ਖੜਾ ਕਰੀਏ।